ਮੇਰੇ ਕੁੱਤੇ ਦੇ ਪੈ ਗਏ ਆ ਚਿੱਚੜ ਤੇ ਆਪਾਂ ਇਹਦੇ ਵਾਸਤੇ ਲੈ ਕੇ ਆਏ ਟੀਕਾ। ਮੈਡੀਕਲ ਤੋਂ ਪਿੰਡੋਂ ਹੀ ਮਿਲ ਗਿਆ ਤੇ ਇਹਦੀ ਜਿਹੜੀ ਡੋਜ਼ ਆ ਉਹ ਲਾਉਣੀ ਆ 1 ml। Doctor ਕਹਿੰਦਾ ਵੀ 1 ml ਪੂਰਾ ਭਰ ਕੇ ਲੱਗੂਗਾ, ਉਹ ਲਾ ਦਿਓ ਜੀ। ਗਰੇ ਨਾ ਚਿੱਚੜਾਂ ਦੇ ਕਰਕੇ ਹੋਇਆ ਕੀ ਹੈ, ਚਿੱਚੜਾਂ ਦੇ ਕਰਕੇ ਨਾ ਜਿਹੜੇ ਚਿੱਚੜ ਇਹਦਾ ਖੂਨ ਜਿਹਾ ਪੀਂਦੇ ਆ ਤੇ ਉਹਦੇ ਨਾਲ ਇਹ ਕਮਜ਼ੋਰ ਹੋ ਗਿਆ। ਇਹ ਬਹੁਤ ਮੋਟਾ ਸੀਗਾ, ਹੁਣ ਕਮਜ਼ੋਰ ਹੋ ਗਿਆ। ਤੇ ਮੈਨੂੰ ਪਤਾ ਨਹੀਂ ਕਿ ਦੇਖਣ ਤੋਂ ਮੈਂ ਧਿਆਨ ਨਹੀਂ ਕੀਤਾ, ਮੈਂ ਨਵ੍ਹਾਉਣਾ ਜਦੋਂ, ਤੇ ਜਦੋਂ ਮੈਂ ਅੱਜ ਚੈੱਕ ਕੀਤਾ ਤੇ ਮੈਂ ਨਵ੍ਹਾਇਆ ਨਹੀਂ ਕਈ ਦਿਨਾਂ ਤੋਂ, ਤੇ ਫਾਦਰ ਸਾਹਿਬ ਨੇ ਨਵ੍ਹਾ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਚਿੱਚੜ ਲੱਗੇ, ਤੇ ਜਦੋਂ ਮੈਂ ਅੱਜ ਚੈੱਕ ਕੀਤਾ ਚਿੱਚੜ ਲੱਗੇ ਜ਼ਿਆਦਾ। ਤੇ ਹੁਣ ਮੈਂ ਇਹਦੇ ਜਿਹੜਾ ਟੀਕਾ ਲਾਉਣਾ ਤੇ ਰੋਟੀ ਨਹੀਂ ਖਾ ਰਿਹਾ ਇਹ, ਚਿੱਚੜਾਂ ਕਰਕੇ ਇਹਨੂੰ ਥੋੜ੍ਹਾ ਮਤਲਬ ਇਹ ਅਜੀਬ ਜਿਹਾ ਲੱਗੀ ਜਾਂਦਾ। ਹੁਣ ਆਪਾਂ ਲਾਉਣਾ ਟੀਕਾ, ਤੇ ਟੀਕਾ ਮੈਂ ਲਾਉਣਾ ਇਕੱਲੇ ਨਹੀਂ, ਮੇਰੇ ਕੋਲੇ ਕੋਈ ਹੈ ਨਹੀਂ ਗਾ ਜਿਹੜਾ ਮੇਰੀ ਹੈਲਪ ਕਰੇ ਤੇ ਮੈਂ ਟੀਕਾ ਵੀ ਇਹਨੂੰ ਫੜ ਲਏ। ਪਰ ਇਹਨੂੰ ਮੈਂ ਬਚਪਨ ਤੋਂ ਪਾਲਿਆ ਤੇ ਇਸੇ ਕਰਕੇ ਮੈਨੂੰ ਇਹਦਾ ਕੋਈ ਡਰ ਨਹੀਂ ਹੈਗਾ। ਮੈਂ ਇਹਨੂੰ ਮਤਲਬ ਮੇਰੇ ਨਾਲ ਇਹਦਾ ਕਾਫੀ ਪਿਆਰ ਆ ਤੇ ਮੈਨੂੰ ਇਹਨੇ ਕੁਛ ਦੰਦੀ ਨਹੀਂ ਵੱਢਦਾ ਹੈਗਾ, ਇਹ ਸਾਡੇ ਪਰਿਵਾਰ ਦੇ ਕਿਸੇ ਦੇ ਨਹੀਂ ਵੱਢਦਾ। ਤੇ ਆਪਾਂ ਚਲੋ ਇਹਦੀ ਸੇਵਾ ਮੈਂ ਬਹੁਤ ਕਰਦਾ ਇਹਦੀ। ਤੇ ਆਪਾਂ ਹੁਣ ਲਾਉਣੇ ਟੀਕਾ ਤੇ ਟੀਕੇ ਦਾ ਰਿਜ਼ਲਟ ਵੈਸੇ ਮੈਨੂੰ ਕੋਈ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਟੀਕੇ ਤੋਂ ਬਿਨਾਂ ਕੋਈ ਇਲਾਜ ਹੋਵੇ ਜਿਹੜਾ ਚਿੱਚੜਾਂ ਦਾ, ਵੀ ਜਾਂ ਤਾਂ ਕੋਈ ਸਾਬਣ ਹੋਵੇ, ਸ਼ੈਂਪੂ ਹੋਵੇ। ਤੇ ਟੀਕੇ ਵਾਲਾ ਕੰਮ ਔਖਾ। ਹੁਣ ਡਾਕਟਰ ਨੇ ਕਿਹਾ ਸੀ ਜਦੋਂ ਟੀਕਾ ਲਾਉਂਗੇ ਤੇ ਇਹ ਚਮੜੀ ਚੱਕ ਕੇ ਟੀਕਾ ਲਾਉਣਾ, ਤੇ ਉਹਦੇ ਨਾਲ ਇਹਦੇ ਨਾ ਬਾਡੀ ਦੇ ਵਿੱਚ ਇੱਕ ਰਿਐਕਸ਼ਨ ਆਊਗਾ, ਮਤਲਬ ਐਂ ਤੜਫੂਗਾ, ਜੇ ਮੱਚੂਗਾ ਨਾ, ਸੇਕ ਜਿਹਾ ਨਿਕਲੂਗਾ ਸਰੀਰ 'ਚੋਂ ਇਹਦੇ, ਤੇ ਫਿਰ ਤੁਸੀਂ ਮਤਲਬ ਘਬਰਾਉਣਾ ਨਹੀਂ ਹੈਗਾ। ਤੇ ਉਹ ਹੁਣ ਮੈਂ ਲਾ ਤਾਂ ਰਿਹਾ ਤੇ ਮੈਨੂੰ ਹੁਣ ਇਹ ਵੀ ਆ ਵੀ ਦੇਖਦੇ ਹਾਂ, ਹੁਣ ਇਕੱਲਾ ਲਾ ਰਿਹਾ, ਫੜ ਤਾਂ ਲਿਆ ਮੈਂ, ਇਹ ਅੱਧਾ ਕੁ ਲੱਗ ਗਿਆ, ਇਹ ਅੱਧਾ ਲੱਗ ਗਿਆ ਤੇ ਹੁਣ ਇਹਨੇ ਅੱਧੇ ਨਾਲ ਹੀ ਇਹਦੇ ਖੁਰਕ ਜਿਹੀ ਹੋਣ ਲੱਗ ਗਈ ਸਰੀਰ 'ਚ। ਆਹ ਦੇਖੋ, ਇਹ ਹੁਣ ਐਂ ਜਿਹਾ ਲੱਗਦਾ ਨੀ ਜਿਵੇਂ ਤੜਫ ਰਿਹਾ ਹੁੰਦਾ, ਪਰ ਉਹ ਇਹਦੇ ਉਹਨੂੰ ਇੱਕ ਮਤਲਬ ਜਲੂਣ ਜਿਹੀ ਹੁੰਦੀ ਹੈ ਸਰੀਰ 'ਤੇ। ਤੇ ਮੈਨੂੰ ਐਂ ਲੱਗਿਆ, ਮੈਂ ਘਬਰਾ ਤਾਂ ਗਿਆ ਸੀ ਵੀ ਯਾਰ ਇਹ ਤਾਂ ਗਲਤ ਕੰਮ ਨਾ ਹੋ ਜਾਏ ਕਿਤੇ, ਕੁੱਤੇ ਨੂੰ ਕੁਛ ਹੋ ਜਾਏ। ਆਹ ਦੇਖੋ, ਪਰ ਫਿਰ ਵੀ ਇਹ ਮਾਲਕ ਦੀ ਕਿਰਪਾ ਵੀ ਆਪਾਂ ਇਹਦੇ ਅੱਧਾ ਅੱਧਾ ਹੀ ਲੱਗਿਆ ਹਜੇ, ਅੱਧੀ ਡੋਜ਼ ਲਾਈ ਹੈ ਤੇ ਪੂਰੀ ਲਾਉਣੀ ਉਹਨੇ ਕਿਹਾ ਸੀ, ਤੇ ਆਪਾਂ ਟਰਾਈ ਕਰਦੇ ਪੂਰੀ ਲਾਉਣ ਦੀ। ਦੇਖੋ, ਕਮੈਂਟ ਕਰਕੇ ਦੱਸਿਓ ਮੈਨੂੰ ਸ਼ੈਂਪੂ ਜਾਂ ਕੋਈ ਦਵਾਈ ਜਿਹੜੀ ਤੁਹਾਨੂੰ ਪਤਾ ਹੋਵੇ। ਤੇ ਵਾਹਿਗੁਰੂ ਮਿਹਰ ਕਰੇ, ਜਾਨਵਰ ਆਪਾਂ ਰੱਖਦੇ ਹਾਂ ਤੇ ਉਹਨਾਂ ਦੀ ਥੋੜ੍ਹੀ ਐਂ ਦੀ ਸਾਂਭ ਸੰਭਾਲ ਵੀ ਜ਼ਰੂਰੀ ਹੈ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਨ੍ਹਾਂ ਵੀ ਵੀਡੀਓ ਬਹੁਤ ਲੋਕ ਦੇਖ ਲੈਂਦੇ ਆ, 2-4 ਹਜ਼ਾਰ ਲੋਕ ਵੀਡੀਓ ਆਰਾਮ ਨਾਲ ਦੇਖਦੇ ਆ, ਪਰ ਸਬਸਕ੍ਰਾਈਬਰ ਨਹੀਂ। ਸਬਸਕ੍ਰਾਈਬ ਮਤਲਬ ਜੇ 4000 ਬੰਦਾ ਵੀਡੀਓ ਦੇਖਦਾ ਤੇ ਇੱਕ ਬੰਦਾ ਸਬਸਕ੍ਰਾਈਬ ਕਰਦਾ। ਆਹ ਦੇਖੋ, ਹੁਣ ਮੇਰਾ ਕੁੱਤੇ ਤੇ ਟੀਕਾ ਤਾਂ ਮੈਂ ਲਾ ਤਾ, ਆਹ ਖੁੱਲ੍ਹ ਗਿਆ। ਸਬਸਕ੍ਰਾਈਬ ਕਰ ਲਓ, ਧੰਨਵਾਦ।